ਲਓ ਵੀ ਮੁੰਡਿਓ, ਦੁਪਹਿਰ ਦੇ 2 ਵੱਜ ਗਏ ਤੇ ਹੁਣ ਇਹਨਾਂ ਨੂੰ ਯਾਦ ਆਇਆ ਵੀ ਏਰੀਏਟਰ ਲਾ ਦਈਏ। ਦੁਪਹਿਰ ਦੇ 2 ਵਜੇ ਏਰੀਏਟਰ ਲਾਉਣ ਲੱਗੇ ਹੋਏ ਆ। ਤੇ ਹੁਣ ਮੈਨੂੰ ਪੁੱਛ ਰਹੇ ਵੀ ਡਾਇਰੈਕਸ਼ਨ ਦੇਖ ਮਾੜੀ, ਸਹੀ ਆ, ਸਿੱਧਾ ਜਾ ਰਿਹਾ, ਟੇਢਾ ਤਾਂ ਨਹੀਂ ਜਾ ਰਿਹਾ? ਬਿਲਕੁਲ ਸਿੱਧਾ ਹੈਗਾ। ਉਹ ਮੂਹਰਲੇ ਪਾਸੇ ਦੋ ਪਾਈਪਾਂ ਲਾ, ਮਗਰ ਇੱਕ ਲਾ ਦੇ। ਉਹ ਵੀ ਪਾਈਪ ਵੀ ਪਰਲੀ ਤੂੰ ਗਲਤ ਵਾਲੇ ਪਾਸੇ ਲਾਈ ਆ, ਉਹਨੂੰ ਉਰਲੇ ਪਾਸੇ ਲਾਉਣ ਦਾ। ਚੱਲ ਸਹੀ ਆ, ਕੋਈ ਨਾ, ਚੱਲਣ ਦੇ, ਕੋਈ ਨਾ। ਇਹਨੂੰ ਕੱਢ ਓਏ ਲੈਚੀ। ਦਵਾਈਆਂ ਪਾਤੀਆਂ ਜੀ ਬੱਚਾ ਪਾਉਣ ਤੋਂ ਪਹਿਲਾਂ, ਤੇ ਹੁਣ ਜਿਹੜੀਆਂ ਦਵਾਈਆਂ ਪਾਈਆਂ ਉਹਨਾਂ ਨੂੰ ਏਰੀਏਟਰ ਦੇ ਨਾਲ ਮਿਕਸ ਕਰਾਂਗੇ। ਕਿਉਂ ਬਈ ਗੁਲਾਬ? ਇਹਨੇ ਗੁਲਾਬ ਛੁੱਟੀਆਂ ਬਹੁਤ ਕਰਦਾ। ਸੱਚੀ ਗੱਲ ਆ ਇਹ? ਹੈਂ ਓਏ? ਸੱਚੀ ਗੱਲ ਆ? ਲਾ ਦੋ, ਲਾ ਦੋ।